ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਲੈ ਕੇ ਆਏ ਜੀ ਆਪਾਂ ਚਚੀਂਡਿਆਂ ਦੀ ਸਬਜ਼ੀ। ਬਾਕੀ ਫਿਰ ਤੁਸੀਂ ਦੱਸ ਦਿਓ ਵੀ ਕੀ ਕਹਿੰਦੇ ਹੋ, ਸਾਡੇ ਤਾਂ ਕਚਰਿੰਡੇ ਵੀ ਕਹਿ ਦਿੰਦੇ ਨੇ, ਚਚੀਂਡੇ ਵੀ ਕਹਿ ਦਿੰਦੇ ਨੇ। ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸ਼ੇਅਰ ਵੀ ਕੀ ਕੀ ਪਾਉਂਦੇ ਆ ਇਹ 'ਚ, ਕਿੱਦਾਂ ਬਣਾਉਂਦੇ ਆ, ਆਪਣੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜੁੜੇ ਰਹੋ ਜੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ। ਲਓ ਜੀ, ਆਪਾਂ ਨੇ ਲੈ ਲਏ ਚਚੀਂਡੇ। ਹੁਣ ਇਹਨਾਂ ਨੂੰ ਆਪਾਂ ਛਿੱਲ ਲੈਂਦੇ ਹਾਂ। ਇਹਨੂੰ ਹਲਕਾ ਹਲਕਾ ਜਿਹਾ ਛਿੱਲ ਲੈਂਦੇ ਹਾਂ, ਕਿਉਂਕਿ ਇਹਦਾ ਫੋਲਕਾ ਜਿਹੜਾ ਥੋੜ੍ਹਾ ਜਿਹਾ ਕੈੜਾ ਜੀ। ਇਹਦਾ ਫੋਲਕਾ ਆਪਾਂ ਉੱਪਰੋਂ ਸਾਰਾ ਲਾਹ ਦਿੰਦੇ ਹਾਂ ਤੇ ਇਹਨਾਂ ਨੂੰ ਛਿੱਲ ਲੈਂਦੇ ਹਾਂ। ਹੁਣ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ। ਕਈ ਭੈਣਾਂ ਦੇ ਤਾਂ ਇੱਦਾਂ ਵੀ ਕਮੈਂਟ ਆਉਂਦੇ ਨੇ ਵੀ ਅਸੀਂ ਤੁਹਾਡੀ ਸਾਰੀ ਵੀਡੀਓ ਦੀਦੀ ਦੇਖਦੇ ਹਾਂ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੰਨਾ ਸਾਥ ਦੇਣ ਲਈ, ਕਿਉਂਕਿ ਇੱਕ ਦੂਜੇ ਦੇ ਸਾਥ ਨਾਲ ਅੱਗੇ ਵਧਦੇ ਹਾਂ ਜੀ। ਲਓ ਜੀ, ਚਚੀਂਡੇ ਆਪਾਂ ਛਿੱਲ ਲੈਂਦੇ ਹਾਂ। ਛਿੱਲ ਕੇ ਚਚੀਂਡਿਆਂ ਨੂੰ ਫੇਰ ਮਿਲਦੇ ਹਾਂ ਤੁਹਾਨੂੰ। ਵਿੱਚੇ ਕਚਰਿੰਡੇ ਕਹਿ ਦਿੰਦੇ ਨੇ ਜੀ, ਕਚਰਿੰਡੇ ਤਾਂ ਵੈਸੇ ਛੋਟੇ ਹੁੰਦੇ ਨੇ, ਤਾਂ ਚਚੀਂਡੇ ਹੀ ਕਹਿੰਦੇ ਨੇ ਇਹਨੂੰ। ਲਓ ਜੀ, ਹੁਣ ਆਪਾਂ ਇਹਨੂੰ ਕੱਟ ਲੈਂਦੇ ਹਾਂ ਸਬਜ਼ੀ ਨੂੰ। ਜੇ ਤਾਂ ਆਪਾਂ ਨੇ ਕਰਨੀ ਹੋਵੇ ਜੀ ਇਹ ਭਰਮੀ, ਫਿਰ ਤਾਂ ਆਪਾਂ ਇਹਨੂੰ ਵੱਡੇ ਪੀਸ ਬਣਾ ਲੈਂਦੇ ਹਾਂ, ਪਰ ਆਪਾਂ ਇਹਨੂੰ ਬਣਾਵਾਂਗੇ ਭੁਰਜੀ ਟਾਈਪ ਜੀ। ਚਰਚਿੰਡਿਆਂ ਦੀ ਸਬਜ਼ੀ ਭੁਰਜੀ ਬਣਾਵਾਂਗੇ, ਇਸ ਲਈ ਆਪਾਂ ਛੋਟੇ ਛੋਟੇ ਪੀਸ ਕੱਟ ਲਏ ਇਹਦੇ। ਜੇ ਆਪਾਂ ਨੇ ਬਣਾਉਣੀ ਹੋਵੇ ਜੀ ਭਰਮੀ, ਫਿਰ ਤਾਂ ਐਡੇ ਐਡੇ ਪੀਸ ਕੱਟ ਕੇ ਇਹਦੇ ਵਿਚਾਲੋਂ ਇੱਦਾਂ ਕੱਢ ਕੇ ਆਪਾਂ ਬਣਾ ਲਵਾਂਗੇ। ਪਰ ਆਪਾਂ ਗ੍ਰੇਵੀ ਵਾਲੀ ਨਹੀਂ ਬਣਾਉਣੀ, ਆਪਾਂ ਬਣਾਉਣੀ ਹੈ ਦੂਜੇ ਲੋਟ। ਇਸ ਲਈ ਆਪਾਂ ਇਹ ਕੱਟ ਲੈਂਦੇ ਹਾਂ ਤੇ ਇਹਦੇ ਵਿੱਚੋਂ ਜਿਹੜੀ ਆ ਗੁੱਦ ਜੀ ਇਹਨੂੰ ਕੱਢ ਦਿੰਦੇ ਹਾਂ ਜੀ ਬਾਹਰ। ਕੱਢ ਕੇ ਇਹਦੇ ਬਰੀਕ ਬਰੀਕ ਪੀਸ ਬਣਾ ਲੈਂਦੇ ਹਾਂ। ਬਹੁਤ ਟੇਸਟੀ ਸਬਜ਼ੀ ਬਣਦੀ ਹੈ ਜੀ ਚਚੀਂਡਿਆਂ ਦੀ। ਕਚਰਿੰਡੇ ਵੀ ਕਹਿ ਦਿੰਦੇ ਨੇ ਜੀ ਸਾਡੇ ਚਚਰਿੰਡੇ ਵੀ ਕਹਿ ਦਿੰਦੇ ਨੇ। ਇਹਦੇ ਨਾਲ ਫਿਰ ਬੀਜ ਨਿਕਲ ਜਾਂਦੇ ਨੇ ਜੀ ਇਹਦੇ ਵਿੱਚੋਂ ਪਾਰਟ ਕੱਢਣ ਨਾਲ। ਅੱਜ ਆਪਾਂ ਗ੍ਰੇਵੀ ਵਾਲੀ ਨਹੀਂ ਬਣਾਉਣੀ, ਸੁੱਕੀ ਬਣਾਉਣੀ ਹੈ, ਇਸ ਲਈ ਆਪਾਂ ਇਹਦੇ ਵਿੱਚੋਂ ਬੀਜ ਕੱਢ ਕੇ ਛੋਟੇ ਛੋਟੇ ਪੀਸ ਬਣਾ ਲੈਂਦੇ ਹਾਂ।
ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੀ ਸਬਜ਼ੀ ਨੂੰ ਕੱਟ ਲੈਂਦੇ ਹਾਂ। ਲਓ ਜੀ, ਇਹ ਸਬਜ਼ੀ ਆਪਾਂ ਨੇ ਸਾਰੀ ਕੱਟਤੀ। ਇੱਧਰ ਆਪਾਂ ਨੇ ਲੈ ਲਏ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ, ਪਿਆਜ਼ ਆਪਾਂ ਨੇ ਛਿੱਲ ਲਏ, ਛਿੱਲ ਕੇ ਧੋ ਲਏ। ਹੁਣ ਇਹਨਾਂ ਨੂੰ ਵੀ ਆਪਾਂ ਬਰੀਕ ਕੱਟ ਲੈਂਦੇ ਹਾਂ, ਨਾ ਬਹੁਤੇ ਵੱਡੇ ਤੇ ਨਾ ਬਹੁਤੇ ਛੋਟੇ, ਕਿਉਂਕਿ ਹਰੇਕ ਸਬਜ਼ੀ ਦੇ ਵਿੱਚ ਪਿਆਜ਼ ਅੱਧ ਵਾਂਗੂ ਹੋਣ ਜੀ, ਫੇਰ ਇਹ ਸਬਜ਼ੀ ਵਧੀਆ ਬਣਦੀ ਆ। ਜੇ ਪਿਆਜ਼ ਵਿੱਚ ਘੱਟ ਹੋਣ, ਫੇਰ ਵੀ ਨਹੀਂ ਇੰਨੀ ਟੇਸਟੀ ਬਣਦੀ। ਅੱਧ ਵਾਂਗੂ ਪਿਆਜ਼ ਪਾ ਕੇ ਵਧੀਆ ਟੇਸਟੀ ਬਣਦੀ ਆ। ਚਾਹੋ ਤੁਸੀਂ ਲੰਬੇ ਵੀ ਕੱਟ ਸਕਦੇ ਹੋ। ਜਿਹੜੇ ਛੋਟੇ ਨੇ ਜੀ, ਉਹਨਾਂ ਨੂੰ ਤਾਂ ਆਪਾਂ ਇਦਾਂ ਹੀ ਕੱਟ ਲਾਂਗੇ, ਜਿਹੜਾ ਵੱਡਾ ਉਹਨੂੰ ਆਪਾਂ ਇੱਕ ਕੱਟ ਪਾ ਲਵਾਂਗੇ ਵਿੱਚ। ਚਲੋ ਜੀ, ਆਪਾਂ ਸਾਰੇ ਪਿਆਜ਼ਾਂ ਨੂੰ ਕੱਟ ਕੇ ਫੇਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਪਿਆਜ਼ ਵੀ ਆਪਾਂ ਨੇ ਕੱਟ ਲਏ। ਪਿਆਜ਼ ਤਾਂ ਆਪਾਂ ਨੇ ਪਹਿਲਾਂ ਧੋ ਲਏ ਤੇ ਹੁਣ ਇਹਨਾਂ ਨੂੰ, ਚਚੀਂਡਿਆਂ ਨੂੰ ਆਪਾਂ ਧੋ ਲੈਂਦੇ ਹਾਂ। ਧੋ ਕੇ ਇਹਨਾਂ ਨੂੰ ਝਾਰਨੀ 'ਚ ਪਾ ਲੈਂਦੇ ਹਾਂ ਜੀ, ਤਾਂ ਜੋ ਜਿਹੜਾ ਇਹਨਾਂ ਦਾ ਪਾਣੀ ਹੈ ਚੰਗੀ ਤਰ੍ਹਾਂ ਸੁੱਕ ਜਾਵੇ। ਲਓ ਜੀ, ਸਬਜ਼ੀ ਆਪਾਂ ਨੇ ਸੁੱਕਣ ਲਈ ਧਰਤੀ। ਹੁਣ ਇੱਧਰ ਆਪਾਂ ਚੁੱਲ੍ਹਾ ਬਾਲ ਲੈਂਦੇ ਹਾਂ, ਉੱਪਰ ਧਰ ਲੈਂਦੇ ਹਾਂ ਜੀ। ਆਪਾਂ ਪਾ ਲੈਂਦੇ ਹਾਂ ਸਰਸੋਂ ਦਾ ਤੇਲ। ਤੇਲ ਆਪਣਾ ਮਠੀਰਿਆ ਹੋਇਆ ਜੀ, ਪਹਿਲਾਂ ਹੀ ਕੜਿਆ ਹੋਇਆ। ਤੇਲ ਆਪਣਾ ਕੜਿਆ ਹੋਇਆ ਜੀ, ਥੋੜ੍ਹਾ ਜਿਹਾ ਗਰਮ ਹੀ ਕਰਨਾ ਬਸ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਚਰਚੀਂਡੇ। ਲਓ ਜੀ, ਇਹਨੂੰ ਆਪਾਂ ਹਲਕਾ ਜਿਹਾ ਬਰਾਊਨ ਕਰ ਲਵਾਂਗੇ। ਓਨੀ ਕੁ ਦੇਰ ਤੱਕ ਇਹਨੂੰ ਪਕਾਵਾਂਗੇ ਜਿੰਨੀ ਦੇਰ ਤੱਕ ਜਿਹੜਾ ਇਹਦੇ ਵਿੱਚ ਪਾਣੀ ਆ ਉਹ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਊਂ ਤਾਂ ਇਹ ਵੈਸੇ ਨਰਮੇ ਹੁੰਦੇ ਨੇ ਜੀ, ਬਹੁਤੇ ਹਾਰਡ ਨਹੀਂ ਹੁੰਦੇ, ਪਰ ਆਪਾਂ ਉਨੀ ਦੇਰ ਤੱਕ ਇਹਨਾਂ ਨੂੰ ਝੱਸਾਂਗੇ ਤੇਲ ਦੇ ਵਿੱਚ ਜਿੰਨੀ ਦੇਰ ਤੱਕ ਇਹਦਾ ਪਾਣੀ ਯਾਨੀ ਸੁੱਕ ਜਾਂਦਾ। ਇੱਦਾਂ ਹੀ ਆਪਾਂ ਕੜਛੀ ਫੇਰ ਫੇਰ ਕੇ, ਚਮਚਾ ਫੇਰ ਫੇਰ ਕੇ ਇਹਨਾਂ ਨੂੰ ਝੱਸਦੇ ਰਹਾਂਗੇ।
ਚਲੋ ਜੀ, ਆਪਾਂ ਚੰਗੀ ਤਰ੍ਹਾਂ ਝੱਸ ਕੇ ਫਿਰ ਮਿਲਦੇ ਹਾਂ ਤੁਹਾਨੂੰ। ਲੋ ਜੀ ਭੈਣੇ, ਚਚਿੰਡੇ ਆਪਣੇ ਚੰਗੀ ਤਰ੍ਹਾਂ ਪੱਕ ਗਏ। ਹੁਣ ਆਪਾਂ ਇਹਨਾਂ ਨੂੰ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਦੇਖੋ, ਤੇਲ ਸਾਫ਼ ਹੋ ਗਿਆ ਬਿਲਕੁਲ, ਜਿਹੜਾ ਪਾਣੀ ਜਿਹਾ ਸੀ ਉਹ ਮੱਚ ਗਿਆ। ਹਜੇ ਮੈਨੂੰ ਹੁਣ ਤੱਕ ਜੀ ਇਹਨਾਂ ਦਾ ਇਹ ਨਹੀਂ ਪਤਾ ਲੱਗਿਆ ਵੀ ਇਹਨਾਂ ਦਾ ਨਾਂ ਹੈ ਕੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਈ ਨੈੱਟ 'ਤੇ ਤਾਂ ਚਚਿੰਡੇ ਕਹਿੰਦੇ ਨੇ, ਊਂ ਖਾਨੀ ਕਚਰਿੰਡੇ, ਸਾਡੇ ਕਚਰਿੰਡੇ ਕਹਿੰਦੇ ਨੇ ਇਹਨਾਂ ਨੂੰ। ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕੀ ਕੀ ਇਹਦਾ ਅਸਲੀ ਨਾਮ ਹੈ ਕੀ, ਜੇ ਕਿਸੇ ਨੂੰ ਪਤਾ। ਹੁਣ ਕਹਿੰਦੇ ਸਰੀਰ ਲਈ ਇਹ ਬਹੁਤ ਫਾਇਦੇਮੰਦ ਨੇ ਜੀ, ਵਧੀਆ ਨੇ, ਰੋਗਾਂ ਨੂੰ ਠੀਕ ਕਰਦੇ ਆ। ਪਲੇਟ ਭਰੀ ਹੋਈ ਸੀ ਜੀ, ਝੱਸ ਕੇ ਥੋੜ੍ਹੇ ਜਿਹੇ ਹੋ ਗਏ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਪਿਆਜ਼। ਪਿਆਜ਼ਾਂ ਨੂੰ ਆਪਾਂ ਬਰਾਊਨ ਹੁੰਦੇ ਤੱਕ ਪਕਾ ਲੈਂਦੇ ਹਾਂ। ਜਿੰਨੀ ਦੇਰ ਤੱਕ ਆਪਣੇ ਪਿਆਜ਼ ਨਹੀਂ ਬਰਾਊਨ ਹੁੰਦੇ, ਉਨੀ ਦੇਰ ਤੱਕ ਆਪਾਂ ਪਿਆਜ਼ਾਂ ਨੂੰ ਪਕਾਉਂਦੇ ਰਹਾਂਗੇ। ਬਹੁਤੇ ਵੀ ਨਹੀਂ ਕਰਦੇ ਜੀ ਬਰਾਊਨ, ਹਲਕੇ ਜਿਹੇ ਬਰਾਊਨ ਕਰਾਂਗੇ। ਇੱਦਾਂ ਹੀ ਆਪਾਂ ਪਿਆਜ਼ਾਂ ਨੂੰ ਚਮਚਾ ਜਾਂ ਕੜਛੀ ਫੇਰ ਕੇ ਭੁੰਨਦੇ ਰਹਾਂਗੇ। ਲਓ ਜੀ, ਪਿਆਜ਼ ਆਪਣੇ ਭੁੱਜ ਰਹੇ ਨੇ। ਹੁਣ ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦਿੰਦੇ ਹਾਂ, ਤਾਂ ਜੋ ਜੀਰਾ ਆਪਣਾ ਚੰਗੀ ਤਰ੍ਹਾਂ ਪੱਕ ਜਾਵੇ। ਪਿਆਜ਼ਾਂ ਦੇ ਨਾਲ ਨਾਲ ਆਪਣਾ ਜੀਰਾ ਵੀ ਚੰਗੀ ਤਰ੍ਹਾਂ ਭੁੰਨਿਆ ਜਾਊਗਾ। ਲਓ ਜੀ, ਪਿਆਜ਼ ਆਪਣੇ ਹਲਕੇ ਬਰਾਊਨ ਹੋ ਗਏ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਚਰਿੰਡਾ। ਹੁਣ ਇਹਦੇ ਵਿੱਚ ਆਪਾਂ ਕਰਦੇ ਹਾਂ ਸੁੱਕੇ ਮਸਾਲੇ ਐਡ। ਹਲਦੀ ਪਾ ਲੈਂਦੇ ਹਾਂ ਜੀ ਆਪਾਂ, 1.5 ਕੁ ਚਮਚ ਹਲਦੀ ਦਾ ਪਾ ਲੈਂਦੇ ਹਾਂ, ਇੱਕ ਚਮਚ ਬੜਾ, ਇੱਕ ਚਮਚ ਆਪਾਂ ਪਾ ਲੈਂਦੇ ਹਾਂ ਹਲਦੀ ਦਾ। ਹਲਦੀ ਨੂੰ ਆਪਾਂ 1 ਮਿੰਟ ਲਈ ਪਕਾ ਲੈਂਦੇ ਹਾਂ, ਤਾਂ ਜੋ ਜਿਹੜਾ ਇਹਦਾ ਕੱਚਾਪਣ ਆ ਉਹ ਦੂਰ ਹੋ ਜਾਵੇ।
ਲਓ ਜੀ, ਇੱਕ ਆਪਾਂ ਵਿੱਚ ਐਡ ਕਰ ਲੈਂਦੇ ਹਾਂ ਟਮਾਟਰ। ਇਹ ਵੀ ਆਪਣਾ ਹਲਦੀ ਦੇ ਨਾਲ ਹੀ ਪੱਕ ਜੂਗਾ। ਲਓ ਜੀ, ਹਲਦੀ ਆਪਣੀ ਚੰਗੀ ਤਰ੍ਹਾਂ ਪੱਕ ਗਈ। ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਮਿਰਚ। ਅੱਧਾ ਕੁ ਚਮਚਾ ਆਪਾਂ ਪਾ ਲੈਂਦੇ ਹਾਂ ਮਿਰਚ ਦਾ। ਇੱਕ ਚਮਚਾ ਆਪਾਂ ਪਾ ਲੈਂਦੇ ਹਾਂ ਲੂਣ ਦਾ। ਆਪਣੇ ਸਵਾਦ ਅਨੁਸਾਰ, ਟੇਸਟ ਅਨੁਸਾਰ ਆਪਾਂ ਪਾ ਸਕਦੇ ਹਾਂ। ਲਓ ਜੀ, ਹੁਣ ਇਹਨਾਂ ਨੂੰ ਆਪਾਂ 1-2 ਮਿੰਟ ਲਈ ਸਾਰੇ ਮਸਾਲਿਆਂ ਨੂੰ ਪਕਾ ਲੈਂਦੇ ਹਾਂ, ਤਾਂ ਜੋ ਲੂਣ ਤੇ ਮਿਰਚ ਆਪਣੇ ਸਾਰੇ ਸਬਜ਼ੀ ਨੂੰ ਲੱਗ ਜਾਵੇ। ਢੱਕਾਂਗੇ ਨਹੀਂ ਜੀ, ਜੇ ਆਪਾਂ ਨੇ ਸਬਜ਼ੀ ਉੱਪਰੋਂ ਢੱਕਤੀ ਫਿਰ ਆਪਣੀ ਸਬਜ਼ੀ ਨੇ ਪਾਣੀ ਜਿਹਾ ਛੱਡ ਦੇਣਾ ਲੂਣ ਪਾਉਣ ਕਰਕੇ। ਇਹਨੂੰ ਆਪਾਂ ਖੁੱਲ੍ਹੇ ਇੱਦਾਂ ਹੀ ਪਕਾਵਾਂਗੇ। ਲਓ ਜੀ, ਸਬਜ਼ੀ ਆਪਣੀ ਪੱਕ ਗਈ। ਹੁਣ ਆਪਾਂ ਕਰ ਦਿੰਦੇ ਹਾਂ ਚੁੱਲ੍ਹਾ ਗੈਸ ਬੰਦ। ਲਓ ਜੀ, ਆਪਣੀ ਚਿਚੀਂਡਿਆਂ ਦੀ ਸਬਜ਼ੀ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।